ਛੱਡੋ ਯਾਰ, ਬਸ ਫਿਨਿਸ਼, ਮਾਫੀ ਦਿਓ। ਰਸਤੇ 'ਚ ਘਿਰ ਗਏ। ਘਿਰਦੇ ਤਾਂ ਰੋਜ਼ ਹੀ, ਲੇਕਿਨ ਉਹ ਕੱਲ੍ਹ ਦਾ ਜਿਹੜਾ ਥੋੜ੍ਹਾ ਜ਼ਿਆਦਾ ਡੇਂਜਰਸ ਸੀਗਾ ਸੀਨ। 1000 ਤੋਂ ਉੱਪਰ ਬੰਦਾ ਹੋਣਾ, ਇੱਕ ਉਹਨਾਂ ਦੇ ਮਨ 'ਚ ਕੁਛ ਗਲਤ ਖਿਆਲ ਆ ਗਏ ਸੀ। ਅੱਗੇ ਵੈਪਨ ਨਹੀਂ ਉਹਨਾਂ ਕੋਲ ਹੁੰਦੇ, ਕੱਲ੍ਹ ਤਲਵਾਰਾਂ ਤੇ ਬਰਛੇ ਬੁਰਛੇ, ਹੋਰ ਗੁਪਤ ਕੀ ਸੀ ਮੈਨੂੰ ਨਹੀਂ ਪਤਾ। ਤੁਸੀਂ ਦੇਖਿਓ, ਮੈਂ ਸਹਿਜ ਫਿਰ ਮੈਂ ਮੈਂਟਲੀ ਪ੍ਰਪੇਅਰ ਹੋ ਗਿਆ। ਮੈਂ ਕਿਹਾ ਸ਼ਾਇਦ ਵਕਤ ਆ ਗਿਆ ਹੁਣ, ਇਹ ਹੋ ਜਾਣਾ ਅੱਜ। ਮੈਂ ਆਪਣੇ ਆਪ ਨੂੰ ਚੈੱਕ ਕੀਤਾ ਕਿ ਜਾਨ ਕਿੰਨੀ ਕੁ ਪਿਆਰੀ ਹੈ। ਮੈਂ ਚੈੱਕ ਕੀਤਾ, ਮੈਨੂੰ ਡਰ ਨਹੀਂ ਸੀ, ਖੌਫ ਨਹੀਂ ਸੀ ਆ ਰਿਹਾ। ਮੈਂ ਕਿਹਾ ਟਾਈਮ ਆ ਗਿਆ। ਮੈਨੂੰ ਖੌਫ ਇਹ ਸੀਗਾ ਕਿ ਇੱਕ ਤਾਂ ਫੋਰਸ ਨਾ ਤਵਾਜ਼ਨ ਖੋਹ ਲੈ, ਦੂਸਰਾ ਬੇਟਾ ਆ ਕਿਸੇ ਦਾ ਜਿਹੜਾ ਗੱਡੀ ਚਲਾ ਰਿਹਾ, ਉਹਨੂੰ ਪੈਨਿਕ ਅਟੈਕ ਨਾ ਹੋ ਜਾਏ ਜਾਂ ਉਹਨੂੰ ਨਾ ਕੁਛ ਨਾਲ ਜਦੋਂ ਮੌਬ ਹਮਲਾ ਕਰਦੀ ਉਹ ਕਿਹੜਾ ਦੇ ਲੋਕੀ ਫਿਰ ਕਹਿੰਦੇ ਜੀ ਗਵੱਈਏ ਤੇ ਐਕਟਰ ਮੁੜ ਕੇ ਨਜ਼ਰ ਨਹੀਂ ਆਉਂਦੇ। ਸੋ ਸਾਰਾ ਕੁਝ ਤਿਆਗ ਕੇ ਇੱਧਰ ਨੂੰ ਤੁਰੇ ਆ, ਪਤਾ ਨਹੀਂ ਏਡੀ ਵੱਡੀ ਸਜ਼ਾ ਕਿਉਂ ਦੇਣਾ ਚਾਹੁੰਦੇ ਆ। ਗਨਮੈਨ ਜਾਂ ਡਰਾਈਵਰ ਛੱਡ ਕੇ ਮੈਂ ਆ ਜਾਊਂਗਾ, ਇਕੱਲਾ ਆਵਾਂਗਾ, ਫਿਰ ਜੋ ਤੁਹਾਡੀ ਦਿਲ ਕਰੇ। ਮੈਨੂੰ ਨਹੀਂ ਆਪਣੀ ਜਾਨ ਦਾ ਕੋਈ ਖੌਫ, ਨਾਲ ਦਿਆਂ ਨੂੰ ਨਾ ਕੁਛ ਹੋ, ਮੈਨੂੰ ਨਹੀਂ ਕੋਈ ਖੌਫ, ਮੈਂ ਫਿਰ ਕਲੀਅਰ ਕਰਦਾ।
ਬਿਲਕੁਲ, ਕੱਲ੍ਹ ਤੁਸੀਂ ਰੈਲੀ ਦੇ ਵਿੱਚ ਜਾ ਰਹੇ ਸੀ, ਕਿਸਾਨਾਂ ਦੇ ਵੱਲੋਂ ਤੁਹਾਨੂੰ ਘੇਰਾ ਪਾਇਆ ਜਾਂਦਾ ਹੈ, ਤੁਹਾਨੂੰ ਸਿੱਧਾ ਤੌਰ ਤੇ ਇਹ ਕਿਹਾ ਜਾਂਦਾ ਹੈ ਵੀ 2 ਜੂਨ ਨੂੰ ਟੱਕਰਾਂਗੇ। ਅਜੇ ਤਾਂ 2 ਜੂਨ ਆਈ ਨਹੀਂ ਹੈਗੀ ਤੇ ਤੁਸੀਂ ਫਿਰ ਵੀ ਉਹਨਾਂ ਨਾਲ ਹੱਥ ਹਿਲਾ ਕੇ ਉਹਨਾਂ ਨੂੰ ਬੜੇ ਹੱਸ ਕੇ ਜਵਾਬ ਦਿੰਦੇ ਹੋ, ਤਾਂ ਉਹ ਸਾਰਾ ਵਾਕਿਆ ਕੀ ਹੋਇਆ ਸੀ ਉਹ ਬਿਆਨ ਕਰੋ।
ਅਸੀਂ ਜਾ ਰਹੇ ਸਾਂ, ਰਸਤੇ 'ਚ ਘਿਰ ਗਏ। ਘਿਰਦੇ ਤਾਂ ਰੋਜ਼ ਹੀ, ਲੇਕਿਨ ਉਹ ਕੱਲ੍ਹ ਦਾ ਜਿਹੜਾ ਥੋੜ੍ਹਾ ਜ਼ਿਆਦਾ ਡੇਂਜਰਸ ਸੀਗਾ ਸੀਨ।
ਜੀ।
ਇੱਕ ਤਾਂ 1000 ਤੋਂ ਉੱਪਰ ਬੰਦਾ ਹੋਣਾ, ਇੱਕ ਉਹਨਾਂ ਦੇ ਮਨ 'ਚ ਕੁਛ ਗਲਤ ਖਿਆਲ ਆ ਗਏ ਸੀ। ਅੱਗੇ ਵੈਪਨ ਨਹੀਂ ਉਹਨਾਂ ਕੋਲ ਹੁੰਦੇ, ਕੱਲ੍ਹ ਤਲਵਾਰਾਂ ਤੇ ਬਰਛੇ ਬੁਰਛੇ, ਹੋਰ ਗੁਪਤ ਕੀ ਸੀ ਮੈਨੂੰ ਨਹੀਂ ਪਤਾ।
ਜੀ।
ਬੇਸ਼ੱਕ ਨਜ਼ਰ ਤਾਂ ਨਹੀਂ ਸੀ ਆਉਂਦੇ। ਅਤੇ ਫਿਰ ਮੈਂ, ਤੁਸੀਂ ਦੇਖਿਓ, ਮੈਂ ਸਹਿਜ ਫਿਰ ਮੈਂ ਮੈਂਟਲੀ ਪ੍ਰਪੇਅਰ ਹੋ ਗਿਆ।
ਜੀ।
ਮੈਂ ਕਿਹਾ ਸ਼ਾਇਦ ਵਕਤ ਆ ਗਿਆ ਹੁਣ, ਇਹ ਹੋ ਜਾਣਾ ਅੱਜ। ਮੈਨੂੰ ਇਹ ਸੀਗਾ ਕਿ ਕਿਸੇ ਦਾ ਬੇਟਾ ਹੈ, ਉਹ ਵੀ ਮੇਰੇ ਬੇਟੇ ਵਾਂਗ ਆ, ਉਹਦਾ ਤਾਂ ਸਾਰੇ ਪੰਜਾਬ ਨੇ ਸੋਗ ਮਨਾਇਆ, ਅਸੀਂ ਧੀਆਂ ਪੁੱਤਾਂ ਵਾਲੇ, ਮੇਰਾ ਵੀ ਇੱਦਾਂ ਹੀ ਜਿੱਦਾਂ ਬੇਟਾ ਹੋਏਗਾ ਸ਼ੁਭਕਰਨ। ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆ ਸਕਦਾ ਤਾਂ ਕੋਈ ਗੱਲ ਨਹੀਂ, ਸਾਡੇ ਵੱਡੇ ਵੀ ਬਲੀਦਾਨ ਦਿੰਦੇ ਰਹੇ, ਅਸੀਂ ਤਾਂ ਉੱਦਾਂ ਦੇ ਹੋ ਨਹੀਂ ਸਕਦੇ, ਅਸੀਂ ਉਹਨਾਂ ਦੇ ਦਰ ਦੇ ਕੂਕਰ ਤਾਂ ਹੈਗੇ ਹਾਂ। ਮੈਂ ਆਪਣੇ ਆਪ ਨੂੰ ਚੈੱਕ ਕੀਤਾ ਕਿ ਜਾਨ ਕਿੰਨੀ ਕੁ ਪਿਆਰੀ ਹੈ।
ਜੀ। ਜਿਸ ਟਾਈਮ ਗੱਡੀ 'ਚ ਬੈਠੇ ਇਹ ਸੋਚ ਰਹੇ ਸੀ?
ਹਾਂ, ਗੱਡੀ 'ਚ, ਹਾਂ। ਫਿਰ ਮੈਨੂੰ ਮੈਂ ਚੈੱਕ ਕੀਤਾ, ਮੈਨੂੰ ਡਰ ਨਹੀਂ ਸੀ, ਖੌਫ ਨਹੀਂ ਸੀ ਆ ਰਿਹਾ। ਮੈਂ ਕਿਹਾ ਟਾਈਮ ਆ ਗਿਆ। ਮੈਨੂੰ ਖੌਫ ਇਹ ਸੀਗਾ ਕਿ ਇੱਕ ਤਾਂ ਫੋਰਸ ਨਾ ਤਵਾਜ਼ਨ ਖੋਹ ਲਏ, ਦੂਸਰਾ ਬੇਟਾ ਆ ਕਿਸੇ ਦਾ ਜਿਹੜਾ ਗੱਡੀ ਚਲਾ ਰਿਹਾ, ਉਹਨੂੰ ਪੈਨਿਕ ਅਟੈਕ ਨਾ ਹੋ ਜਾਏ ਜਾਂ ਉਹਨੂੰ ਨਾ ਕੁਛ ਨਾਲ, ਜਦੋਂ ਮੌਬ ਹਮਲਾ ਕਰਦੀ ਹੈ ਉਹ ਕਿਹੜਾ ਦੇਖਦੇ। ਆਪਣਾ ਮੈਨੂੰ ਕੋਈ ਫਿਕਰ ਨਹੀਂ ਸੀ। ਮੈਂ ਕਿਹਾ ਸ਼ਾਇਦ ਇਸ ਤਰ੍ਹਾਂ ਹੀ ਹੋਣਾ ਸੀ। ਪਰ ਮੈਂ ਇਹ ਕਹਿਣਾ ਚਾਹੁੰਦਾ, ਕਾਸ਼ ਤੁਸੀਂ ਮੇਰਾ ਵੱਡਾ ਮੇਰਾ ਗੋਬਿੰਦ ਰੀਲ ਸੁਣੀ ਹੋਵੇ, ਮੇਰੇ ਗੀਤ ਗਾਣੇ ਸੁਣੇ ਹੋਣ, ਕੋਈ ਸੁਣਿਆ ਹੋਵੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕਦੀ ਸੁਣਿਆ ਹੋਵੇ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ, ਕਦੀ ਸੁਣਿਆ ਹੋਵੇ ਪੱਤਾ ਪੱਤਾ ਸਿੰਘਾਂ ਦਾ ਵੈਰੀ, ਕਦੀ ਮਾਤਾ ਦੀਆਂ ਭੇਟਾਂ ਸੁਣਿਓ, ਤੁਹਾਨੂੰ ਜ਼ਰੂਰ ਮੇਰੇ 'ਤੇ ਤਰਸ ਆਵੇ। ਸ਼ਾਇਦ ਤੁਹਾਨੂੰ ਸੁਰ ਦੀ ਸਮਝ ਨਹੀਂ, ਸਾਹਿਤ ਦੀ ਸਮਝ ਨਹੀਂ। ਤੁਹਾਨੂੰ ਇਹ ਪਤਾ ਹੈ ਕਿ ਜਿਹੜੇ ਗਵੱਈਏ ਹੁੰਦੇ ਉਹ ਤੁਹਾਡੇ ਘਰਾਂ ਦੀ ਰੌਣਕ ਆ, ਤੁਹਾਡੇ ਖਿਡੌਣੇ ਆ ਯਾਰ, ਅਸੀਂ ਤੁਹਾਡੇ ਘਰਾਂ ਦੀਆਂ ਰੌਣਕਾਂ ਬਣੇ ਆ। ਅੱਗੋਂ ਵੀ ਜੇ MP ਬਣਦਾ ਮੈਂ ਤਾਂ ਦਿੱਲੀ ਵੀ ਸ਼ਗਨ ਵੀ ਦੇ ਦਿੰਦਾ, ਗਾਣਾ ਗੁਣਾ ਵੀ ਸੁਣਾ ਦਿੰਦਾ। ਹਾਲਾਂਕਿ ਪ੍ਰੋਫੈਸ਼ਨਲੀ ਮੈਂ ਛੱਡਤਾ, ਜਿੱਦਣ ਸਿਆਸਤ 'ਚ ਆਇਆ ਉੱਦਣ ਹੀ ਸਿਰ ਢੱਕ ਲਿਆ ਸੀ। ਮੈਂ ਕਿਹਾ ਨਹੀਂ, ਲੋਕੀ ਫਿਰ ਕਹਿੰਦੇ ਜੀ ਗਵੱਈਏ ਤੇ ਐਕਟਰ ਮੁੜ ਕੇ ਨਜ਼ਰ ਨਹੀਂ ਆਉਂਦੇ। ਸੋ ਸਾਰਾ ਕੁਛ ਤਿਆਗ ਕੇ ਇੱਧਰ ਨੂੰ ਤੁਰੇ ਹਾਂ। ਪਤਾ ਨਹੀਂ ਏਡੀ ਵੱਡੀ ਸਜ਼ਾ ਕਿਉਂ ਦੇਣਾ ਚਾਹੁੰਦੇ ਆ। ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਕਦੇ ਵੀ ਕਿਹਾ ਹੋਵੇ ਜਥੇਬੰਦੀਆਂ ਬਾਰੇ ਜਾਂ ਕਿਸਾਨਾਂ ਬਾਰੇ, ਮੈਂ ਤੁਹਾਡਾ ਗੁਨਾਹਗਾਰ ਹਾਂ।